ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ ਨਵੀਂ ਗ੍ਰੈਂਡ ਓਪਨਿੰਗ ਹੋਈ ਹੈ ਜਿਸ ਦਾ ਨਾਮ ਹੈ ਜੀਐਸ ਜਨਰਲ ਸਟੋਰ ਤੇ ਜੀਐਸ ਫੁੱਟਵੈਅਰ ਇਸ ਨਵੀਂ ਜਿਹੜੀ ਸ਼ਾਪ ਆ ਜਿਹੜੀ ਓਪਨ ਹੋਈ ਹੈ ਗ੍ਰੈਂਡ ਓਪਨਿੰਗ ਹੋਈ ਹੈ ਪਹਿਲਾਂ ਗੱਲ ਕਰ ਲੈਂਦੇ ਹਾਂ ਰਖੜੀਆਂ ਦੀ ਇਸ ਤਿਉਹਾਰ ਉੱਤੇ ਇੱਕ ਵਧੀਆ ਆਫਰ ਲੈ ਕੇ ਆਏ ਨੇ ਔਰ ਇੱਕੋ ਛਾਤਾ ਕਰ ਲਈ ਜਿਹੜੀਆਂ ਅਨੇਕਾਂ ਚੀਜ਼ਾਂ ਤੇ ਅਨੇਕਾਂ ਪ੍ਰੋਡਕਟ ਇੱਥੇ ਜਿਹੜੇ ਮਿਲਣਗੇ ਪੱਕਿਆਂ ਦੇ ਘੜੋਣੇ ਵੀ ਜਿਹੜੇ ਆਫਰ ਲੈ ਕੇ ਆਏ ਨੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਔਰ ਤੁਹਾਨੂੰ ਜਿਹੜੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਹਾਂ ਹਾਂਜੀ ਸਾਰਾ ਸ਼ਸ਼ੀ ਗਾਰਦਿਕ ਸ਼ਸ਼ੀ ਗਾਰਦਿਕ ਵਾਜੂ ਕਾ ਖਾਲਸਾ ਵਾਜੂ ਬਤائیں ਸਾਡੇ ਸ਼ੋਪ ਜੀ ਐਸ ਫੋਟੋਇਸ ਜੀ ਐਸ ਜਨਸਟੋਰ ਚਾਰ ਤਿਕਨੂ ਮੋੜ ਕਿਤਾ ਸੀਗਾ ਬਹੁਤ ਵੰਦਿਆ ਰਿਸਪਾਂਸ ਆ ਬੜੇ ਘਰਾਂ ਕਾਰਨ ਨੇ ਹਰ ਚੀਜ਼ ਹਰ ਵੈਰਾਈਟੀ ਬਹੁਤ ਵਧੀਆ ਮਿਲਦੀ ਹੈ ਵਧੀਆ ਰੱਖਣੀ ਸੇਲ ਹੋ ਰਹੀ ਹੈ ਹਰ ਰੈਡੀਮੇਡ ਕੈਂਪਸ ਸਪਾਰਕਸ ਬਾਟਾ ਰੈਡੀਮੇਡ ਹੋ ਸਾਰੀ ਤਰ੍ਹਾਂ ਦੇ ਸ਼ੂਜ਼ ਹੈਗੇ ਉਹ ਕਿਹੜੇ ਕਿਹੜੇ ਪ੍ਰੋਡਕਟ ਮਿਲਿਆ ਬੰਦੀ ਉਹ ਸਾਡੇ ਕੋਲ ਕੋਸਮੈਟਿਕ ਵਿੱਚ ਬਹੁਤ ਵਧੀਆ ਹੈ ਕੋਸਮੈਟਿਕ ਹੈ ਜਵੈਲਰੀ ਹੈ ਅੰਡਰਗਾਰਮੈਂਟਸ ਹੈ ਰੱਖਣੀ ਹੈ ਬਹੁਤ ਵਧੀਆ ਵੈਰਾਈਟੀਆਂ ਪਿਆਰ ਵੀ ਆ ਰਿਹਾ ਰੱਖਣੇ ਦੇ ਪਰ ਕਿੰਨਾ ਦਸਨ ਜੀ ਫੈਂਸੀ ਰੱਖੀਆਂ ਨੇ ਬਹੁਤ ਵਧੀਆ ਫੈਂਸੀ ਰੱਖਣੇ ਲਈ ਹੈ ਇਹ ਪੂਰਾ ਸਪੌਂਸ ਹੈ 25% ਲੈਸ ਦੇ ਰਹੇ ਹਰ ਵੈਰਾਈਟੀ ਦੇ ਬਹੁਤ ਵਧੀਆ ਪ੍ਰੋਡਕਟਿਵ ਪਰ ਲੈਸ ਹੈ ਹਾਂਜੀ ਹਰੇਕ ਦੇ ਵੀ ਪਰਸੈਂਟ ਹੈ ਰੱਖਣੀ ਦੇ 25 30 ਕਿਸ ਤਰ੍ਹਾਂ ਦੇ ਪ੍ਰੋਡਕਟ ਅਵੇਲੇਬਲ ਕਿਸ ਤਰ੍ਹਾਂ ਦੇ ਲੈ ਕੇ ਸਾਡੇ ਕੋਲ ਸਾਰੇ ਆਲਮੋਸਟ ਸਭ ਵੈਰਾਈਟੀ ਹੈ ਇਧਰ ਜਿਹਨੂੰ ਤੁਸੀਂ ਪਿੱਛੇ ਦੇਖ ਰਹੇ ਹੋ ਜੈਂਟ ਸ਼ੂਸ ਲੱਗੇ ਹੋਏ ਨੇ ਇਹਦੇ ਵਿੱਚ ਆਪਾਂ ਨੂੰ ਕੈਂਪਸ ਦੇ ਰੈਡਟਿਵ ਦੇ ਐਂਡ ਸਪਾਰਕਸ ਦੇ ਬ੍ਰਾਂਡ ਦੇ ਸ਼ੂਸ ਮਿਲ ਜਾਣਗੇ ਅਵੇਲੇਬਲ ਹੋ ਜਾਣਗੇ ਐਂਡ ਡੇਲੀ ਵੇਅਰ ਕੈਜ਼ੂਅਲ ਦੇ ਵਿੱਚ ਸਾਰੀ ਵੈਰਾਈਟੀ ਆਪਣੇ ਕੋਲ ਸ਼ੂਸ ਸਪੋਰਟ ਸ਼ੂਸ ਸੈਂਡਲ ਸਲੀਪਰਸ ਆਲਮੋਸਟ ਸਭ ਕੁਝ ਹੈ نیچے ਅਲੱਗ ਤੋਂ ਥੋੜਾ ਬਣਿਆ ਹੋਇਆ ਹੈ ਬੇਸਮੈਂਟ ਉਹਦੇ ਚ ਲੇਡੀਜ਼ ਐਂਡ ਕਿਡਸ ਦੀ ਵੈਰਾਈਟੀ ਬਹੁਤ ਮਿਲ ਜਾਏਗੀ ਆਪਣੇ ਕੋਲ ਜਿੰਨਾ ਸਟੋਰੀ ਸਾਈਟ ਤੇ ਸਰ ਆਪਣੇ ਕੋਲ ਇਸ ਟਾਈਮ ਤੇ ਤੋਂ ਰੱਖਣੀਆਂ ਦਾ ਜਿਵੇਂ ਤਿਹਾਰ ਸਾਡੇ ਰੱਖਣੀਆਂ ਸਭ ਵੈਰਾਈਟੀ ਦੀ ਮਿਲ ਜਾਣਗੇ ਫੈਂਸੀ ਰੱਖਣੀ ਆਪਣੇ ਕੋਲ ਐਂਡ ਕਾਸਮੈਟਿਕ ਦੀ ਆਲਮੋਸਟ ਸਭ ਵੈਰਾਈਟੀ ਹੈ ਆਪਣੇ ਕੋਲ ਕਿਉਂਕਿ ਬ੍ਰਾਂਡਸ ਦੇ ਵੀ ਹੈ ਜਿਵੇਂ ਲਕਮੀ ਹੈ ਆਪਣੇ ਕੋਲ ਮੈਬਲਿਨ ਹੈ ਔਰ ਗਾਰਮ ਅੰਡਰਗਾਰਮੈਂਟਸ ਵੀ ਮਿਲ ਜਾਂਦੇ ਉਹਨਾਂ ਦੇ ਵਿੱਚ ਲਕਸ ਕੋਜ ਐਂਡ ਡਿਕਸੀ ਸਕਾਟਸ ਦੇ ਪ੍ਰੋਡਕਟਸ ਮਿਲ ਜਾਣਗੇ ਮਤਲਬ ਹਰ ਇੱਕ ਹਾਂਜੀ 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 ਮਤਲਬ ਸਾਹਨੇਵਾਲ ਦੇ ਜੋ ਹੈ ਮਤਲਬ ਨਿਵਾਸੀ ਉਹਨਾਂ ਨੂੰ ਸਾਰਿਆਂ ਨੂੰ ਇਹੀ ਖੁਸ਼ੀ ਹੈ ਕਿ 21 ਮਤਲਬ ਬੇਸਮੈਂਟ ਦੇ ਵਿੱਚ 21 ਕੰਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਸਭ ਵੈਰਾਈਟੀ ਮਿਲ ਜਾਂਦੀ ਹੈ ਕਸਟਮਰ ਇਹ ਹੀ ਫੀਡਬੈਕ ਦੇ ਰਹੇ ਨੇ ਸਾਨੂੰ ਆ ਕੇ ਕਿ ਈਜ਼ੀ ਹੋ ਗਿਆ ਵੀ ਫੁੱਟਵੇਅਰ ਵੀ ਹੋ ਗਿਆ ਜਨਰਲ ਸਟੋਰੀ ਹੋ ਗਿਆ ਗਾਰਮੈਂਟਸ ਵੀ ਸਭ ਕੁਝ ਮਿਲ ਜਾਂਦਾ ਇੱਕ ਸਟੋਰ ਦੇ ਅੰਦਰ ਹੀ ਉਹਨਾਂ ਨੂੰ ਅ ਸਰਮ ਜੁੱਤ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਫੁੱਟਵੇਅਰ ਆਪਣਾ ਮੌਜੂਦ ਨੇ ਕਿਸ ਤਰ੍ਹਾਂ ਸ਼ੂਜ਼ ਕਰਦੇ ਸਾਰੇ ਸਪੋਰਟ ਸ਼ੂਜ਼ ਲੈਦਰ ਸ਼ੂਜ਼ ਪਾਰਟੀ ਵੇਅਰ ਹਰੇਕ ਤਰ੍ਹਾਂ ਦੀ ਵੈਰਾਈਟੀ ਹੈ ਬ੍ਰਾਈਡਲ ਜੁੱਤੀ ਵੀ ਗਾਰਾ ਪੰਜਾਬੀ ਜੁੱਤੀ ਹਰੇਕ ਤਰ੍ਹਾਂ ਦੇ ਆਈਟਮ ਮਿਲ ਜਾਈਏ। ਵੇ ਕੰਪਨੀ ਹੈ। ਕਿਹੜੀ ਕਿਹੜੀ ਕੰਪਨੀ ਦੀ ਹੈ। ਹਰ ਉਹ ਕੈਂਪਸ ਹੈ, ਰੈਡ ਟੇਪ ਹੈ, ਸਪਾਰਕਸ ਹੈ, ਲਿਬਰਟੀ ਹੈ, ਜ਼ੈਂਸਰ ਹੈ। ਇਹਨਾਂ ਸਾਰੇ ਤਰ੍ਹਾਂ ਦੇ ਬੜਕ ਮਿਲ ਜਾਣਗੇ। ਇਸਰਾਹ ਹੁਣ ਬੜੀ ਇੱਕ ਗ੍ਰੈਂਡ ਓਪਨਿੰਗ ਕੀਤੀ ਐ ਸਿਸ ਹਰ ਇੱਕ ਪ੍ਰੋਡਕਟ ਹੈ ਜਿਹੜੇ ਤੋਂ ਮੌਜੂਦ ਨੇ ਅਵੇਲੇਬਲ ਹੈ। ਹਾਂਜੀ। ਗ੍ਰੈਂਡ ਓਪਨਿੰਗ ਇਵੈਂਟ ਮੋਂ ਸਾਹਨੇ ਵਾਲਾ ਵਸ। ਇਸ ਮੌਕੇ ਯਾਨੀ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਵੀਟ ਕਰੋ ਇਹ ਤਾਂ ਤੁਹਾਨੂੰ ਸਭ ਕੁਝ ਪਸੰਦ ਆਏਗਾ। ਹਰੇਕ ਇੱਕ ਕਸਟਮਰ ਦੀ ਰੇਂ ਕਿਸ ਤਰ੍ਹਾਂ ਸ਼ੋਅ ਵਗੈਰਾ ਜਰੂਰ ਸ਼ੋਅ ਵਗੈਰਾ ਕਰੋ ਜਿਹੜੇ ਕਸਮਰ ਨੂੰ ਦੇਖ ਲੈਣਾ ਔਰ ਕਿਸ ਤਰ੍ਹਾਂ ਦੇ ਆਫਰ ਹੈ ਜਿਹੜੇ ਤੁਹਾਡੇ ਕੋਲ ਅਵੇਲੇਬਲ ਨੇ ਕਿਸ ਤਰ੍ਹਾਂ ਦੇ ਆਫਰ ਤੁਸੀਂ ਦੇ ਰਹੇ ਹੋ ਕਸਮਰ ਕੈਂਪਸ ਦੇ ਵਰਕਪਲੇਸ ਨੇ ਫੁੱਲ ਰੇਂਜ ਫੁੱਲ ਵੈਰਾਈਟੀ ਮਿਲੇਗੀ ਇਸ ਟਾਈਮ ਤੁਹਾਨੂੰ ਇਹਦੇ ਕੈਂਪਸ ਦੇ ਟਟੋਰ 60 ਤੋਂ 70 ਮਾਡਲ ਸਾਡੇ ਨੂੰ ਮਿਲ ਜਾਣਗੇ 1 ਪੇਅਰ ਤੇ 20% ਡਿਸਕਾਊਂਟ ਹੈ 2 ਪੇਅਰ ਤੇ 25% ਡਿਸਕਾਊਂਟ ਹੈ ਜੋ ਕੰਪਨੀ ਵੱਲੋਂ ਆਫਰ ਹੈਗਾ 30 ਤਰੀਕ ਤੱਕ ਮਿਲੇਗਾ ਰਗੂ ਲੋਧਿਆ ਦੇ ਤੱਕ ਨੂੰ ਮਤਲਬ 30 ਤਰੀਕ ਤੱਕ ਉਸ ਤੋਂ ਬਾਅਦ ਉਸ ਤੋਂ ਬਾਅਦ ਫੇਰ 20% ਹੀ ਹੈ ਬਾਕੀ ਕੰਪਨੀ ਇਹ ਸਾਡਾ ਕਾਊਂਟਰ ਹੈ ਨਾ ਸੁਪਰ ਕਾਊਂਟਰ ਹੈ ਡਿਵੈਲਪਰ ਆਈਜ਼ਰ ਹੈ ਸਾਡੀ ਜਿਹੜਾ ਨਾਲ ਹੈ ਕੈਂਪਸ ਦਾ ਜੋ ਕੰਪਨੀ ਵੱਲੋਂ ਸਕੀਮਾਂ ਦੇ ਅਸੀਂ ਨਾਲ ਜਿਹੜਾ ਦੇਣੀ ਹੈ ਦੱਸਾਂਗੇ ਮਤਲਬ ਕੰਪਨੀ ਹਰ ਇੱਕ ਨੱਕ ਮੈਂ ਮਤਲਬ ਓਵਰ ਕੱਢ ਲਈ ਰੈਂਦੀ ਹੈ ਸੋ ਦੋਸਤੋ ਜਿਸ ਤਰ੍ਹਾਂ ਹਾਂ ਸਾਰੇ ਨਾਲ ਹੀ ਮਾਡਲ ਤੇ ਨਵੀਂ ਰੇਂਜ ਨਵੀਂ ਵੈਰਾਈਟੀ ਜੋ ਵੀ ਆਮ ਹੋਰ ਕਿਸੇ ਬੜਾ ਕੰਪਨੀ ਦਾ 2025 ਰੇਂਜ ਦਾ ਕੈਂਪਸ 13 95 ਮਾਪੀ ਚ ਆਇਆ ਨਿਊ ਲੁੱਕ ਦੇ ਵਿੱਚ ਨਿਊ ਵੈਰਾਈਟੀ ਚ ਰਣੀ ਮੈਚ ਅਪਰ ਰਨਿੰਗ ਸੋਲ ਹੈ ਜੇ ਮਰਜੀ ਰਫ ਕਸਟਮਾਈਜ਼ ਕਰ ਸਕਦੇ ਹਾਂ ਹਾਂਜੀ ਸਬਸਕ੍ਰਾਈਬ ਕਰਕੇ ਇਸ ਤਰ੍ਹਾਂ ਰੱਖਿਆ ਹੈ ਬਈ ਬਾਰੇ ਸਾਰੇ ਵਿਆਹਾਂ ਉਹ ਕੱਟ ਨੇ ਸਾਡੇ ਪ੍ਰਾਈਸ ਵੀ ਕੱਟ ਨੇ ਕੰਪਨੀ ਦਾ ਵੈਸੇ ਹੀ ਬ੍ਰਾਈਟ ਬਹੁਤ ਵਧੀਆ ਰੇਂਜ ਰੱਖੀ ਹੋਈ ਹੈ ਜੀ ਕੰਪਨੀ ਬਹੁਤ ਸ਼ਾਨਦਾਰ ਰੇਂਜ ਆ ਰਹੀ ਹੈ ਜੀ 899 ਤੋਂ ਲੈ ਕੇ 2500 ਤੱਕ ਫੁੱਲ ਵੈਰਾਈਟੀ ਮਿਲਦੀ ਜੋ ਬ੍ਰਾਡਮੈਂਥ ਜੀ ਸੋ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਮਲਵੇੜੇ ਪ੍ਰੋਡਕਟ ਇਥੇ ਅਵੇਲੇਬਲ ਨੇ ਹਰ ਇੱਕ ਪ੍ਰੋਡਕਟ ਉੱਪਰ ਆਫਰ ਵੀ ਦਿੱਤਾ ਜਾਂਦਾ ਹੈ ਕਸ਼ਟਪਰ ਮੌਜੂਦ ਹੈ ਕਟਨਾ ਦੇ ਨਾਲ ਵੀ ਗੱਲ ਕਰ ਲੈਣੇ ਆ ਹਾਂਜੀ ਮੈਮ ਸ਼ਸ਼ੀ ਕਾਲ ਇੱਥੇ ਪਹੁੰਚੇ ਹਾਂ ਪਹਿਲਾਂ ਜੋ ਜੀਐਸ ਕੀ ਕਹਿਣਾ ਚਾਹੁੰਦੇ ਹਾਂ ਸਾਰੇ ਕਿ ਮਤਲਬ ਜਿਹੜੇ ਪ੍ਰੋਡਕਟ ਬਲੇਵਰਾ ਰੱਖੇ ਤੁਸੀਂ ਦੇਖਣ ਆਇਆ ਕਿਸ ਤਰ੍ਹਾਂ ਦੇ ਰੱਖਨੇ ਤੇ ਮੌਜੂਦ ਹੈ ਹਾਂਜੀ ਬਹੁਤ ਵਧੀਆ ਨੇ ਸਾਰੀਆਂ ਪਹਿਲੀ ਵਾਰ ਆਇਆ ਹਾਂ ਜੀ ਹਾਂਜੀ ਫਰਸਟ ਟਾਈਮ ਆਇਆ ਫਰਸਟ ਟਾਈਮ ਆਇਆ ਨੇ ਜੀ ਸ਼ੂਜ਼ ਦੇ ਪਟੇ ਕਿੰਨੇ ਸਾਡੇ ਕੋਲ ਕਿਵੇਂ ਦਾ ਫੀਡਬੈਕ ਦੇਣਾ ਚਾਹੋਗੇ ਦੱਸੋ ਸ਼ੂਜ਼ ਦੀ ਵੈਰਾਈਟੀ ਦੇਖੀ ਪਿੱਛੇ ਤੁਸੀਂ 올 ਗੁੱਡ ਸਾਰਾ ਅੱਗੇ ਕੀ ਕਹਿਣਾ ਚਾਹੋਗੇ ਹੋਰ ਮਤਲਬ ਕਾਫੀ ਜਿਹੜੇ ਔਰ ਕੋਸਮੈਟਿਕ ਵਗੈਰਾ ਸਭ ਵੈਸਟ ਹੈ ਕਹਣਾ ਕੰਮੇ ਮਤਲਬ ਹੋ ਰਿਹਾ ਸੀ ਲੋਕ ਪਹੁੰਚਣ ਕਿਸ ਤਰ੍ਹਾਂ ਹਾਂਜੀ ਹਾਂਜੀ ਕਸਟਮਰ ਨੂੰ ਜੈ ਵੈਲਕਮ ਸੋ ਮੈਂ ਕਿਸ ਤਰ੍ਹਾਂ ਦਾ ਆਪਣੇ ਕੋਲ ਕੋਸਮੈਟਿਕਸ ਸਾਮਾਨ ਹੈ ਕਿਸ ਤਰ੍ਹਾਂ ਦਾ ਅਵੇਲੇਬਲ ਹੈ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਰੱਖੀ ਆ ਆਪਣੇ ਕੋਲ ਆਪਣੇ ਬਿਊਟੀ ਪ੍ਰੋਡਕਟ ਨੇ ਸਾਰੇ ਕੀ ਡਿਜ਼ਰ ਪਰਕਟ ਨੇ ਬੀਬੀ ਪ੍ਰੋਡਕਟ ਬੈਂਗਲਸ ਵਗੈਰਾ ਰੱਖੜੀ ਵਗੈਰਾ ਵੀ ਆ ਚੁੱਕੀ ਹੈ ਨੇਲ ਸਟਾਕਟ ਲਿਪਸਟਿਕ ਵਗੈਰਾ ਸਭ ਕੁਝ ਹੈ ਹਾਂਜੀ ਕਿਸ ਤਰ੍ਹਾਂ ਦਾ ਕੋਸਟ ਹੈ ਜਿਹਦੇ ਕੋਲ ਇਹ ਸਾਮਾਨ ਹੈ ਉਹ ਕਰੀਏ ਆਪਣੇ ਮੈਂ ਲਕਮੀਨਾ ਹੋ ਗਿਆ ਮਾਰਸ ਹੋ ਗਿਆ ਇਸ ਆਪਣੇ ਸਟਿਕਸ ਤਦਾ ਹੋ ਗਿਆ ਇਸ ਤਰ੍ਹਾਂ ਸਾਰੀ ਵੈਰਾਈ ਹੋ ਗਿਆ ਹੋਰ ਇਹ ਕਹਿਣਾ ਚਾਹੁੰਦੇ ਹਾਂ ਗ੍ਰੈਂਡ ਓਪਨਿੰਗ ਕੀਤੀ ਹੈ ਨਵੀਂ ਸ਼ੋਪ ਪਰ ਰੱਖਣ ਕੀਤੀ ਗਈ ਹੈ ਸਫਲ ਹਾਰੇ ਪ੍ਰੋਡਕਟ ਹਾਂ ਵਨ ਰੂਫ ਅੰਡਰ ਵਨ ਰੂਫ ਸਾਰਾ ਕੁਝ ਨਜ਼ਰ ਆ ਰਿਹਾ ਜਿ ਬਤਲਵਾ ਤੇਰਪਨਾ ਨੀ ਡਿਜੀਟਲ ਵੀ ਹੋ ਗਿਆ ਜੈਂਟਸ ਉੱਪਰ ਕਿਡਜ਼ ਵੇਅਰ ਆਪਣੇ ਜੈਂਟਸ ਵੇਅਰ ਵੀ ਲੇਡੀਜ਼ ਵੇਅਰ ਵੀ ਹੈ ਐਦਰ ਆਪਣੇ ਰੈਡੀਮ ਟੂ ਵੇਅਰ ਹੈ ਜੈਂਟਸ ਟੂ ਵੇਅਰ ਤੇ ਲੇਡੀਜ਼ ਟੂ ਵੇਅਰ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਹਾਂ ਛੋਟੇ ਤੋਂ ਲੈ ਕੇ ਬੱਚੇ ਹਾਂ ਵੱਡੇ ਤੱਕ ਸਾਰਾ ਕੁਝ ਹੈ ਹਾਂਜੀ ਸਾਰਾ ਕੁਝ ਜਿੱਥੇ ਮਤਲਬ ਜਿਹੜਾ ਕਸਟਮਰ ਹੈ ਤਾਂ ਹਾਂ ਤੁਸੀਂ ਅੰਡਰ 1 ਰੂਲ ਦੇ ਅਨੁਸਾਰ ਸਾਰਾ ਕੁਝ ਮਿਲ ਮਿਲ ਕੇ ਮਿਲੇ ਗਿਆ ਤਾਂ ਵਿజిਟ ਜ਼ਰੂਰ ਕਰਨ ਸਾਰਾ ਠੀਕ ਹੈ ਨਾ ਤੁਹਾਨੂੰ ਸਾਹਮਣੇ ਬੱਸ ਹਾਂ ਜ਼ਰੂਰ ਵਿజిਟ ਕਰੋ ਹਨਾ ਉਹ ਆਪਣਾ ਆਪਣਾ 20% ਡਿਸਕਾਊਂਟ ਵੀ ਦਿੱਤਾ ਜਾਏਗਾ ਜੇ ਤੁਸੀਂ ਹੋਰ ਵੀ ਕਰੋਗੇ ਉਹ ਦਿੱਤਾ 30% ਡਿਸਕਾਊਂਟ ਦੇ ਦਾਂਗੇ ਇਸ ਪ੍ਰੋਡਕਟ ਦੇ ਜਰਾ ਮਲਟੀਪਲੈਂਟ ਸੈਂਟਰ ਵੈਸੇ ਤਾਂ ਅਸੀਂ 20% ਹਰੇਕ ਪ੍ਰੋਡਕਟ 'ਚ ਦਿੰਦੇ ਹਾਂ ਤੇ ਹੁਣ ਜਿਵੇਂ ਰਕੜੀ ਚੱਲ ਰਹੀ ਹੈ ਤਾਂ ਇਸ ਇਥੇ 30% ਕਰ ਰਹੇ ਨੇ ਕਸ਼ਮੀਰ ਵੀ کافی ਖੜੇ ਨੇ ਕਿਉਂਕਿ ਇਥੇ ਜਿਹੜਾ 20 ਤੋਂ 30% ਜਿਹੜਾ ਕਿ ਇਥੇ ਆਫਰ ਵੀ ਮਿਲ ਰਹੀ ਹੈ ਦੇਖਦੇ ਹਾਂ ਅਵੇਲੇਬਲ ਹੈ ਕਿਸ ਤਰ੍ਹਾਂ ਦੇ ਜਿਹੜਾ ਇੱਕ ਬੇਸਮੈਂਟ ਵੀ ਬਣੀ ਹੋਈ ਹੈ ਬੇਸਮੈਂਟ ਵਿੱਚ ਤੁਸੀਂ ਸ਼ਾਪ ਹੈ ਜਿਹੜੀ ਬਹੁਤ ਵਧੀਆ ਅਵੇਲੇਬਲ ਹੈ ਔਰ ਲੇਡੀਜ਼ ਪ੍ਰੋਡਕਟ ਹੈ ਜਿਹੜੇ ਤੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਪ੍ਰੋਡਕਟ ਅਵੇਲੇਬਲ ਹੈ ਪੰਜਾਬੀ ਜੁੱਤੀਆਂ ਵੀ ਲੇਡੀਜ਼ ਲਈ ਵੀ ਜੁੱਤੀਆਂ ਵੀ ਅਵੇਲੇਬਲ ਹੈ ਲੇਡੀਜ਼ ਵਾਸਤੇ ਹਾਂਜੀ ਲੇਡੀਜ਼ ਪੰਜਾਬੀ ਜੁੱਤੀਆਂ ਵੀ ਅਵੇਲੇਬਲ ਆ ਪੰਜਾਬੀ ਜੁੱਤੀਆਂ ਵੀ ਹੋਰ ਰੱਖੀ ਆ ਅਵੇਲੇਬਲ ਆਪਣੇ ਕੋਲ ਜੁੱਤੀ ਦੇ ਵਿੱਚ ਤਾਂ ਨਵੇਂ ਜੁੱਤੀ ਤੇ ਸੈਂਪਲ ਆ ਹਾਂ ਬਿਲਕੁਲ ਤੁਹਾਨੂੰ ਕਿਸ ਟਾਈਪ ਦੀ ਵੈਰਾਈਟੀ ਚਾਹੀਦੀ ਹੈ ਜਿਵੇਂ ਇਹਦੇ ਚ ਸਲੀਪਰਸ ਬੈਲਿਸ ਅੰਡ ਪੰਜਾਬੀ ਜੁੱਤੀ ਵੀ ਦੇਖੋ ਲੱਗੀ ਹੋਈਆਂ ਉਹਦੇ ਵਿੱਚ ਚੱਪਲ ਦੇ ਲੱਗੇ ਹੋਏ ਆ ਕੋਲਾਪੂਰੀ ਸਟਾਈਲ ਹੋ ਗਿਆ ਸੈਂਡਲਸ ਵਾਈਡਰ ਸੈਂਡਲਸ ਸਭ ਰੱਖੀ ਹੋਈ ਆ ਮੈਂ ਇੱਕ ਆਈਡੀਆ ਲੈ ਲਈ ਵੀ ਕਸਟਮਰ ਨੂੰ ਕਿਸ ਟਾਈਪ ਦੀ ਚੀਜ਼ ਚਾਹੀਦੀ ਆ ਉਹਦੇ ਤੋਂ ਇਹ ਆਈਡੀਆ ਹੋ ਗਿਆ ਇਜ਼ੀ ਅਟੈਂਡ ਉਹਨਾਂ ਨੂੰ ਕਰਨਾ ਹੋ ਜਾਂਦਾ ਵੀ ਉਹਦੇ ਵਿੱਚ ਮੋਰ ਐਂਡ ਮੋਰ ਪ੍ਰੋਡਕਟਸ ਉਹਨਾਂ ਨੂੰ ਦਿਖਾਣੇ ਸੀ ਹੋ ਜਾਂਦੇ ਹਾਂਜੀ ਹਰ ਇੱਕ ਇਹ ਅਵੇਲੇਬਲ ਹੈ ਹਾਂਜੀ ਵੀ ਕਸਟਮਰ ਨੂੰ ਈਜ਼ੀ ਹੋ ਜਾਏ ਉਹਨਾਂ ਨੂੰ ਐਗਜ਼ੈਕਟ ਇੱਕ ਆਈਡੀਆ ਬਿਠਾਉਣ ਦੇ ਵਿੱਚ ਵੀ ਸਾਨੂੰ ਐਗਜ਼ੈਕਟਲੀ ਕੀ ਚਾਹੀਦਾ ਠੀਕ ਹੈ ਐਂਡ ਨੈਕਸਟ ਆਪਾਂ ਤੁਹਾਨੂੰ ਪੰਜਾਬੀ ਜੁੱਤੀ ਦੇ ਸੈਂਪਲ ਵੀ ਦਿਖਾਵਾਂਗੇ ਸੋ ਬਿਲਕੁਲ ਆਓ ਆਪਾਂ ਪੰਜਾਬੀ ਜੁੱਤੀਆਂ ਦੇ ਜਿਹੜੇ ਸੈਂਪਲ ਆ ਉਹ ਵੀ ਵੇਖ ਲਈਏ ਆ ਸਭੀ ਇਹਨਾਂ ਤੋਂ ਪੰਜਾਬੀ ਜੁੱਤੀ ਇਹਨਾਂ ਦੇ ਖਾਲ ਦੇ ਵਿੱਚ ਦੇ ਸਾਈਜ਼ ਤੋਂ ਵੀ ਅਵੇਲੇਬਲ ਸ਼ੁਰੂ ਹੋ ਜਾਂਦੀ ਹੈ ਆਪਣੇ ਕੋਲ ਪੰਜਾਬੀ ਜੁੱਤੀ ਦੇਖੋ ਸਭ ਤੋਂ স্মਲ ਸਾਈਜ਼ ਹੈ ਇਹ ਬੱਚੇ ਦਾ ਇੱਕ ਸਾਲ ਦੇ ਬੱਚੇ ਦੇ ਪੰਜਾਬੀ ਜੁੱਤੀ ਜਿਵੇਂ ਕਿਸੇ ਫੰਕਸ਼ਨਲੀ ਬੱਚੇ ਨੂੰ ਵੇਅਰ ਕਰਾਉਂਦੇ ਨੇ ਸੂਟਸ ਅੰਡੇ ਨਾਲ ਟੀਮ ਅਪ ਕਰ ਰਹੇ ਨੇ ਐਂਡ ਲੇਡੀਜ਼ ਦੇ ਪੰਜਾਬੀ ਜੁੱਤੀ ਦੇ ਵਿੱਚ ਵੀ ਬਹੁਤ ਸਾਰੀ ਵਾਇਰਟੀ ਇੰਡੀਵਿਜੂਅਲਸ ਐਸ ਸਿੰਪਲ ਸਟਾਰਟਿੰਗ ਰੇਂਜ ਹੈ ਇਹ 250 ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ ਠੀਕ ਹੈ ਨਾ ਡਿਲੀਵਰ ਦੇ ਲਈ ਬੋਟਲਸ ਵੀ ਫਿੱਲ ਜਾਣਗੇ ਜਿਹੜੇ ਵੇਅਰ ਕਰਨਾ ਪਰ ਸਭ ਤੋਂ ਅਪਰ ਰੇਂਜ ਇੱਥੇ ਅੱਧਾ ਨਾ ਸਟਿਚਿੰਗ ਆਵੇ पंजाबी मुखसारी जूती होगी और स्ट्रांग लोक से अच्छा है यार मुखसारी डिजाइन होगे अपने को ठीक है ये देखिए भी थ्री कलर्स अवेलेबल हैं ब्लैक मैडोन और गोल्डन और व्हाइट और स्टिचिंग वाली जो अपने को ल पंजाबी जूती रहनी है यार द स्टिचिंग पैटर्न देखिए भी मिल जाएगी ये देखिए भी बहु सिंपल सुपर कैज़ुअल लुक जो मैं प्लाज़ोस ਨਾਲ ਵੇਅਰ ਕਰਨੀ ਹੋਵੇ ਜੀਨਸ ਨਾਲ ਵੇਅਰ ਤੋਂ ਨਹੀਂ ਹੋਏ ਤੇ ਚੀਜ਼ ਬਹੁਤ اچھی ਹੈ ਅਗਰ ਹੈਵੀ ਪਾਰਟੀ ਵੇਅਰ ਲੁੱਕ ਦੇ ਵਿੱਚ ਆਪਾਂ ਸਟਿਚਿੰਗ ਵਾਲੀ ਦੇ ਵਿੱਚ ਲੈਣੀ ਪਵੇ ਤਾਂ ਉਹ ਵੀ ਆਪਣੇ ਕੋਲ ਡਿਜ਼ਾਈਨ ਮਿਲ ਜਾਣਗੇ ਇਹ ਪੰਜਾਬੀ ਜੁੱਤੀ ਦਾ ਇਹ ਕਿ ਮੋਸਟਲੀ ਥੋੜਾ ਆਰਡਰ ਰੈਡੀ ਹੁੰਦੀ ਹੈ ਜੀ ਆਪਾਂ ਨੂੰ ਆਰਡਰ ਤੇ ਰੈਡੀ ਕਰवानी ਪੈਂਦੀਆਂ ਨੇ ਇਹ ਚੀਜ਼ਾਂ ਇਹ ਚੀਜ਼ਾਂ ਵੀ ਆਪਣੇ ਕੋਲ ਮਿਲ ਜਾਂਦੇ ਠੀਕ ਹੈ ਸਟਿਚਿੰਗ ਵਾਲੀ ਇਹ ਪੰਜਾਬੀ ਜੁੱਤੀ ਕਾਫੀ ਅੱਛੀ ਨਿਕਲਦੀ ਐ ਸੋ ਦੋਸਤੋ ਤੁਸੀਂ ਹੁਣ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਹਰ ਪੰਜਾਬੀ ਜੁੱਤੀ ਵੀ ਅਵੇਲੇਬਲ ਐ ਹਰ ਛੋਟੇ ਬੱਚਿਆਂ ਤੋਂ ਲੈ ਕੇ ਇੰਚ ਸਟਾਪ ਦੇਖੀਏ ਛੋਟੇ ਬੱਚਿਆਂ ਦੀ ਵੀ ਮੈਨ ਆਪਣੇ ਕੋਲ ਜੁਆ ਬॉयਜ਼ ਦੀ ਸ਼ੇਰਵਾਨੀ ਇਹ ਤਾਂ ਦੇ ਪੰਜਾਬੀ ਉਹ ਵੀ ਮਿਲ ਜੀਗੇ ਸ਼ੇਰਵਾਨੀ ਜੁੱਤੀ ਬॉयਜ਼ ਵਾਲੀ ਉਹ ਵੀ ਮਿਲ ਜੇਗੀ ਕੁਰਤੇ ਪਜਾਮੇ ਵਾਲੀ ਛੋਟੇ ਬੱਚੇ ਵੀ ਜਿਵੇਂ ਕਿ ਹੁਣ ਨਾ ਫੰਕਸ਼ਨਸ ਚੱਲ ਰਹੇ ਨੇ ਸਕੂਲਾਂ ਦੇ ਵਿੱਚ ਯਾ ਲੈਡੀਆਂ ਸੰਗੀਤ ਬੱਚੇ কুর্তা ਪਹਿਆ ਮੇਅਰ ਕਰਦੇ ਆ ਉਹਦੇ ਨਾਲ ਵੀ ਆਪਾਂ ਨੂੰ ਸਬਟਾਈਪ ਦੇ ਮਿਲ ਜਾਂਦੇ ਜਲਸਾ ਕਹਿ ਦਿੰਦੇ ਜਿਵੇਂ ਕਹ ਲਓ ਜੈਂਟਸ ਦਾ ਜਲਸਾ ਉਸ ਟਾਈਪ ਬੱਚੇ ਦਾ ਛੋਟਾ ਜਲਸਾ ਹੋਵੇਗਾ ਉਹ ਜਲਸਾ ਕਿਹੜੀ ਵੈਰਟੀਬਲ ਲੈਵਲ ਆਪਨੇ ਕੋਲ ਕਿਹਤਾਂ ਨੇ ਲੈਡੀਆਂ ਦੇ ਵਿੱਚ ਸਭ ਤੋਂ ਪਹਿਲੇ ਸਾਹਨੇਵਾਲ ਦੇ ਸਾਰੇ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਮੈਂ ਜੀਐਸ ਜਨਰਲ ਸਟੋਰ ਤੋਂ ਗੁਰਮੀਤ ਸਿੰਘ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਅਸੀਂ ਉਹ ਨਵਾਂ ਸ਼ੋਰੂਮ ਓਪਨ ਕੀਤਾ ਹੈ ਆਪ ਸਭ ਨੂੰ ਐਸੇ ਪਤਾ ਲੱਗ ਗਿਆ ਹੋਣਾ ਹੈ ਅੱਜ ਵੀਰਜੀ ਸਵਾਨੀ ਉਸ ਤੋਂ ਪਹੁੰਚੇ ਨੇ ਸਾਡੇ ਕੋਲ ਰਿਪੋਰਟਿੰਗ ਕਰਨ ਲਈ ਇੰਨਾ ਦਾ ਵੀ ਬਹੁਤ ਬਹੁਤ ਧੰਨਵਾਦ ਨਾਲ लवली ਵੀਰਜੀ ਦਾ ਵੀ ਆਪਣੇ ਕੋਲ ਲੇਡੀਜ਼ ਦੇ ਵਿੱਚ ਜੀਨਸ ਦੀ ਅੱਛੀ ਕੁਆਲਿਟੀ ਟੌਪ ਲੇਡੀਜ਼ ਦੇ ਵਿੱਚ ਸ਼ਰਾਰੇ ਸੂਟ ਆਪਣੇ ਕੋਲ ਪਲਾਜ਼ੋ ਸੂਟ ਫੁੱਲ ਅੰਡ ਰੇਂਜ ਮਿਲੂਗੀ ਤੁਹਾਨੂੰ ਇੱਕੋ ਹੀ ਛਾਤੇ ਥੱਲੇ ਬੱਚੇ ਦਾ ਗਾਰਮੈਂਟਸ ਕੋਸਮੈਟਿਕ ਅਜ ਰਖੜੀਆਂ ਦਾ ਹੁਣ ਸੀਜ਼ਨ ਚੱਲੇ ਰਖੜੀਆਂ ਦਾ ਤਿਉਹਾਰ ਪਰਸੋਂ ਨੂੰ ਆ ਰਿਹਾ ਹੈ ਤੁਹਾਨੂੰ ਸਾਰਿਆਂ ਨੂੰ ਪਹਿਲੇ ਹੀ ਐਡਵਾਂਸ ਜੀ ਵਧਾਈਆਂ ਦਿੰਨੇ ਹਾਂ ਰਖੜੀ ਦੇ ਆਪਣੇ ਕੋਲ ਫੁੱਲ ਰੇਂਜ ਆ ਤੁਹਾਨੂੰ ਅੱਛੇ ਰੇਟ ਤੇ ਦਵਾਂਗੇ ਉਸ ਤੋਂ ਬਾਅਦ ਕੱਪੜੇ ਦੇ ਜੀ ਤੁਹਾਨੂੰ ਅਸੀਂ ਵੈਸੇ ਨਾਰਮਲੀ 20% ਲੈਸ ਕੱਟਦੇ ਹਾਂ ਰਖੜੀ ਦਿਹਾੜੇ ਤੁਹਾਨੂੰ 30% ਤੋਂ ਲੈ ਕੇ 50% ਤੱਕ ਲੈਸ ਦਿੱਤੀ ਜਾਊਗੀ ਸੋ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਆਓ ਸ਼ਾਪਿੰਗ ਕਰੋ ਸਾਡਾ ਸਾਥ ਦਿਓ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਤੁਹਾਡੀ ਉਡੀਕ ਦੇ ਵਿੱਚ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਕਿਸ ਤਰ੍ਹਾਂ ਦੇ ਜਿਹੜੇ ਸੂਟ ਅਵੇਲੇਬਲ ਨੇ ਆਪਣੇ ਕੋਲ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰੋਡਕਟ ਆ ਬਲੇ ਆਪਣੇ ਕੋਲ ਸਾਰੇ ਕਾਟਨ ਦੇ ਵਿੱਚ ਸ਼ਿਫੋਨ ਦੇ ਵਿੱਚ ਜੋਰਜਟ ਦੇ ਵਿੱਚ ਸਾਰੇ ਕੁਆਲਿਟੀ ਸੂਟਾਂ ਦੀ ਮਿਲੂਗੀ ਤੁਹਾਨੂੰ ਮਿੱਡੀਆਂ ਦੇ ਵਿੱਚ ਗਰ ਰਿਸਤੇ ਵਿੱਚ ਛੋਟੇ ਵੱਡੇ ਸਾਰੇ ਸਾਈਜ਼ ਇਹ ਸਾਰੇ ਸ਼ਿਫੋਨ ਦੇ ਵਿੱਚ ਮਿੱਡੀਆਂ ਆ ਗਈਆਂ ਜੀ ਉਸ ਤੋਂ ਬਾਅਦ ਤੁਹਾਨੂੰ ਜੋ ਲੇਟੈਸਟ ਫੈਸ਼ਨ ਦੇ ਵਿੱਚ ਕਾਟਨ ਦੇ ਸੂਟ ਚੱਲ ਰਹੇ ਆ ਸ਼ਿਫੋਨ ਦੇ ਜੋਰਜਟ ਦੇ ਸੂਟ ਛੋਟੇ ਤੋਂ ਲੈ ਕੇ ਵੱਡੇ ਸਾਰੇ ਸਾਈਜ਼ ਨਰਾਂਗੇ ਗਾਰਨਿਸ਼ ਦੇ ਵਿੱਚ ਜੀਨਸ ਮਿਲੂਗੀ ਤੁਹਾਨੂੰ ਗਾਰਮੈਂਟਸ ਦੇ ਵਿੱਚ ਟਾਪ ਦੀ ਵੈਰਾਈਟੀ ਮਿਲੂਗੀ ਟੀ-ਸ਼ਰਟਸ ਮਿਲਣਗੀਆਂ ਲਾਈਕਰਾ ਕਾਟਨ ਲਾਈਕਰਾ ਦੀਆਂ ਉਸ ਤੋਂ ਬਾਅਦ ਤੁਹਾਨੂੰ ਜੈਂਟਸ ਦੀਆਂ ਟੀ-ਸ਼ਰਟਾਂ ਮਿਲਣਗੀਆਂ ਜੈਂਟਸ ਦਾ ਫੁੱਲ ਸਟਾਕ ਵੀ ਆਪਣੇ ਕੋਲ ਅਵੇਲੇਬਲ ਹੋ ਚੁੱਕਿਆ ਵਾ ਜੈਂਟਸ ਦੇ ਵਿੱਚ ਜੀਨ ਕਾਟਨ 20% ਤੋਂ ਲੈ ਕੇ 50% ਤੱਕ ਤੁਹਾਨੂੰ ਡਿਸ ਦਿੱਤੀ ਜਾਊਗੀ ਜੀ ਅਲੱਗ-ਅਲੱਗ ਪ੍ਰੋਡਕਟ ਦੇ ਉੱਪਰ ਜੀ ਗਾਰਮੈਂਟਸ ਦੇ ਉੱਪਰ ਜੀ ਗਾਰਮੈਂਟਸ ਕੁਝ ਗਾਰਮੈਂਟ ਤੁਹਾਨੂੰ 20 ਦੇ 20 ਤੇ ਤਾਂ ਹੁਣ ਕੁਝ ਵੀ ਨਹੀਂ ਦੇਣਾ ਆਪਾਂ 30 ਤੋਂ ਹੀ ਦਵਾਂਗੇ 30 ਤੋਂ ਸਟਾਰਟਿੰਗ ਕਰਾਂਗੇ ਜੋ ਸਟਾਕ ਕਲੀਅਰ ਕਰ ਰਹੇ ਹਾਂ 30 ਤੋਂ ਲੈ ਕੇ 50 ਦੇ ਵਿੱਚ ਵਿੱਚ ਸਾਰੀ ਤੁਹਾਨੂੰ ਲਿਸਟ ਦੇਵਾਂਗੇ ਨਵੇਂ ਸਟਫ ਦੇ ਉੱਪਰ ਜੋ ਨਵਾਂ ਸਟਾਕ ਆ ਰਿਹਾ ਸਾਰੇ ਦੇ 30% ਲੈਸ ਦਿੱਤੀ ਜਾ